ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਯੋਗਤਾ ਨਿਯੁਕਤੀ ਕਾਰਜ ਖੇਤਰ ਅਤੇ ਸੇਵਾ ਮੁਕਤੀ ਬਾਰੇ ਨਿਯਮ ਜਿਹੜੇ ਨੇ ਜਲਦ ਬਣਾਏ ਜਾਣਗੇ ਐਡਵੋਕੇਟ ਤਾਮੀ ਨੇ ਕਿਹਾ ਹੈ ਕਿ ਇਹ ਨਿਯਮ ਉੱਚ ਪੱਤਰੀ ਕਮੇਟੀ ਦੁਆਰਾ ਤੈਅ ਕੀਤੇ ਜਾਣਗੇ ਅਤੇ ਸਿੱਖ ਸੰਪਰਕ ਦਾਵਾ ਦੀ ਸਲਾਹ ਨਾਲ ਜਥੇਦਾਰਾਂ ਦੀ ਨਿਯੁਕਤੀ ਜਿਹੜੀ ਦੀਆ ਕੀਤੀ ਜਾਵੇਗੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਥੇਦਾਰਾਂ ਦੀ ਰੁਕਸਤੀ ਸਮਾਨਜਨਕ ਟੰਗ ਨਾਲ ਜਿਹੜੀ ਹੈ ਕਿਤੀ ਜਾਵੇਗੀ ਅਤੇ ਪਿਛਲੇ ਸਮਾਂ ਵਿੱਚ ਸੇਵਾ ਮੁਕਤ ਹੋਏ ਸਿੱਖ ਸਾਬਾਨਾ ਨੂੰ ਉਹਨਾਂ ਦੀ ਸੇਵਾ ਲਈ ਜਿਹੜਾ ਕਿ ਹੈ ਸਮਾਨਿਤ ਵੀ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਦਾਸ ਵੱਲੋਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਸਮੂਹਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੈਂਬਰ ਸਹਿਬਾਨ ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਵੱਲੋਂ ਬਹੁਤ ਸਾਰੇ ਸਮਾਜਿਕ ਜਥੇਬੰਦੀਆਂ ਵੱਲੋਂ ਉਹ ਤੋਂ ਇਲਾਵਾ ਰਾਜਨੀਤਿਕ ਲੋਕਾਂ ਵੱਲੋਂ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਸਾਫਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੋਕਰਾੰਤੀ ਸਾਚਖੰਡ ਸ਼੍ਰੀ ਹਰਮੰਦਰ ਸਾਹਿਬ ਔਰ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਸਾਬਕਾ ਜੱਸਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਗ੍ਰਾਂਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਉਹਨਾਂ ਵੱਲੋਂ ਵੀ ਦਾਫ ਨੂੰ ਹੁਕਮ ਹੋਇਆ ਸੀ ਕਿ ਆਪਣਾ ਜਿਹੜਾ ਇਹ ਕਾਰਜ ਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਰਦਾਉਰ ਪ੍ਰਧਾਨ ਆ ਕੇ ਸਾਹਮਣੂ ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਸੋ ਮੈਂ ਇੱਕ ਤੌਰ ਤੇ ਸਤਿਕਾਰ ਕਰਦਾ ਹੋਇਆ ਉਹਨਾਂ ਦੀਆਂ ਭਾਵਨਾਵਾਂ ਉਹ ਸਾਰਿਆਂ ਨੂੰ ਦੇਖਦੇ ਹੋਏ ਦਾਸ ਨੇ ਪਿਛਲੇ ਦਿਨੀ ਇਹ ਫੈਸਲਾ ਲਿਆ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਜਿਹੜਾ ਬਹੁਤ ਚੁਣੌਤੀਆਂ ਭਰਿਆ ਅਜੋਕੇ ਸਮੇਂ ਦੇ ਵਿੱਚ ਅਹੁਦਾ ਆ ਉੱਥੇ ਮੋੜ ਆ ਕੇ ਮੈਂ ਆਪਣੀ ਜਿਹੜੀ ਉਹ ਸੇਵਾ ਸੰਭੀ ਅੱਜ ਵੀ ਸਮਾਂ ਅੱਗੇ ਨਾਲੋਂ ਵੀ ਜ਼ਿਆਦਾ ਚੁਣੌਤੀਆਂ ਭਰਿਆ ਪਰ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ ਬਖਸ਼ਿਸ਼ ਕਰਨ ਤੇ ਫੇਰ ਗੁਰਮਤਿ ਦੇ ਪਰਣਾਏ ਸਤਿਗੁਰੂ ਜੀ ਰਸਤਾ ਸਖਾਲਾ ਵੀ ਕਰ ਦਿੰਦੇ ਆ ਸੋ ਮੈਂ ਉਹਨਾਂ ਸਾਰਿਆਂ ਹੀ ਰਾਜਨੀਤਿਕ ਪਾਰਟੀਆਂ ਜਿਹਦੇ ਵਿੱਚ ਚਚੇ ਤੌਰ ਤੇ ਸ਼ਮਣੀ ਕਾਲੀ ਦਲ ਤੇ ਧਾਰਮਿਕ ਹਸਤੀਆਂ ਸਮਾਜਿਕ ਹਸਤੀਆਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰ ਬਾਰ ਮੈਨੂੰ ਪ੍ਰੇਰਣਾ ਕਰਕੇ ਇਹ ਸੇਵਾ ਮੋੜ ਸੰਭਲ ਲੈ ਮੈਨੂੰ ਉਹਨਾਂ ਨੇ ਪ੍ਰੇਰਣਾ ਕੀਤੀ ਸੀ ਸੋ ਤੈ ਦਿਲੋਂ ਧੰਨਵਾਦ ਕਰਦਾ ਦੂਸਰਾ ਬੜੇ ਕਈ ਲੰਮੇ ਦਿਨਾਂ ਤੋਂ ਇੱਕ ਦੋ ਚਾਰ ਸਵਾਲ ਜਿਹੜੇ ਵੱਡੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਖਾਸ ਕਰਕੇ ਸਿੰਘ ਸਾਬਾਂ ਦੀ ਅਯੋਗਤੀ ਤੇ ਸਿੰਘ ਸਾਬਾਂ ਦੀ ਵਿਦਾਇਗੀ ਸੰਬੰਧੀ ਮੈਂ ਚੇਚੇ ਤੌਰ ਤੇ ਅੱਜ মিডিਏ ਰਾਹੀਂ ਇਹ ਸਪਸ਼ਟ ਕਰਨਾ ਚਾਹਣਾ ਕਿ ਆਉਂਦੇ ਸਮੇਂ ਦੇ ਵਿੱਚ ਆਉਂਦਾ ਸਮਾਂ ਕਹਿਣ ਤੋਂ ਭਾਵ ਕਿ ਥੋੜੇ ਸਮੇਂ ਦੇ ਵਿੱਚ ਅਸੀਂ ਕਿਉਂਕਿ 28 ਤਰੀਕ ਨੂੰ ਬਜਟ ਦਾ ਜਨਰਲ ਬਜਟ ਜਲਾਸਿਆ ਉਹਦੇ ਵਿੱਚ ਤਖਸੀਰੀ ਅਕਾਲ ਤਖਸਾਲ ਜੀ ਦੇ ਜਥੇਦਾਰ ਦੀ ਨਿਯੁਕਤੀ ਵਿਧੀ ਵਿਧਾਨ ਤੇ ਸਾਰਾ ਪ੍ਰਬੰਧ ਤੇ ਸਮੁੱਚੇ ਤੌਰ ਦੇ ਉੱਤੇ ਉਹਨਾਂ ਦੇ ਅਧਿਕਾਰ ਖੇਤਰ ਸੰਬੰਧੀ ਇੱਕ ਕਮੇਟੀ ਬਣਾਉਣ ਜਾ ਰਹੇ ਉਹ ਜਿਹੜੀ ਕਮੇਟੀ ਆ ਉਹ ਇਹ ਸਾਰਾ ਤੈਅ ਕਰੇਗੀ ਕਿ ਸਿੰਘ ਸਹਿਬਾਨ ਦੀ ਨਿਯੁਕਤੀ ਤੇ ਸਿੰਘ ਸਹਿਬਾਨ ਦੀ ਵਧਾਈਗੀ ਵਧਾਈਗੀ ਉਹ ਜਿਹੜੇ ਕਿਹੜੇ ਢੰਗ ਨਾਲ ਕਰਨੀ ਆ ਤੇ ਇਹਦੇ ਵਿੱਚ ਸਮੁੱਚੇ ਤੌਰ ਤੇ ਸਮੂਹ ਸਿੱਖ ਭਾਈਚਾਰਾ ਤੇ ਨਾਲ ਸਾਡੀਆਂ ਜੋਗ ਅਗਵਾਈ ਕਰਦੀਆਂ ਧਾਰਮਿਕ ਜਥੇਬੰਦੀਆਂ ਦੰਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਕਾਰ ਸੇਵਾ ਵਾਲੇ ਮਹਾਪੁਰਜ ਮਿਸ਼ਨਰੀ ਤੇ ਹੋਰ ਸਟੱਡੀ ਸਰਕਲ ਤੇ ਸੇਵਾ ਪੰਥੀ ਮਹਾਪੁਰਸ਼ ਉਹਨਾਂ ਸਾਰਿਆਂ ਦੀ رائے ਵੀ ਲਈ ਜਾਊਗੀ ਤੇ ਕਮੇਟੀ ਵੀ ਮਣਾਈ ਜਾਊਗੀ ਤਾਂ ਕਿ ਕਾਰਜ ਖੇਤਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹੁਰਮਤ ਦੇ ਆਸ਼ੇ ਅਨਸਾਰ ਆਪਣਾ ਉਹ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਣ ਤੇ ਮੈਂ ਨਾਲ ਇਹ ਵੀ ਸਪਸ਼ਟ ਕਰਨਾ ਚਾਹੁੰਨਾ ਕਿਉਂਕਿ ਪੱਕੇ ਤੌਰ ਦੇ ਉੱਤੇ ਸਾਡੇ ਕੋਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ ਕਾਰਜਕਾਰੀ ਆ ਉਹ ਸਾਰੀਆਂ ਸਾਰੀਆਂ ਧਿਰਾਂ ਜਿੰਨਾ ਉਹਨਾਂ ਦੀ ਸਹਿਮਤੀ ਦੇ ਨਾਲ ਸਹਿਮਤੀ ਲੈ ਕੇ ਜਥੇਦਾਰ ਸਾਹਿਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਨਿਯੁਕਤੀ ਕਰੂਗੀ ਸੋ ਮੈਂ ਸਮੁੱਚੇ ਭਾਈਚਾਰੇ ਨੂੰ ਸਿੱਖ ਪੰਥ ਨੂੰ ਅਪੀਲ ਕਰਨੀ ਚਾਹੁੰਦਾ ਕਿ ਮਤਭੇਦ ਪਰਿਵਾਰਾਂ ਚ ਵੀ ਹੁੰਦੇ ਆ ਮਤਬੇਦ ਜਥੇਬੰਦੀਆਂ ਵਿੱਚ ਵੀ ਹੁੰਦੇ ਆ ਪਰ ਉਹਨਾਂ ਜਥੇਬੰਦੀਆਂ ਦਾ ਹਮੇਸ਼ਾ ਹੀ ਮਾਨਵਾਧਾ ਜਿਹੜੀਆਂ ਸਾਰਥਕ ਤੌਰ ਤੇ ਆਪਣਾ ਯੋਗਦਾਨ ਵਧੀਆ ਢੰਗ ਨਾਲ ਪਵਾਉਂਦੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹਦੀ ਨਿਯੁਕਤੀ ਦਾ ਤੇ ਵਿਧੀ ਵਿਧਾਨ ਜਿਹੜਾ ਆ ਉਹ ਤੁਰੰਤ ਕਮੇਟੀ ਬਣਾ ਕੇ ਨੇਪਰੇ ਚਾੜਿਆ ਜਾਊਗਾ ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹਨਾ ਕਿ ਤਾਕਤ ਸਹਿਬਾਨ ਸਾਰੇ ਤਕਾਰ ਤੇ ਆ ਕਿਉਂਕਿ ਸਤਗੁਰੂ ਜੀ ਨੇ ਆਪ ਇਹ ਤਖਤਾਂ ਨੂੰ ਥਾਪਿਆ। ਤੋਂ ਜਿੰਨਾ ਚਿਰ ਇਸ ਦੁਨੀਆ ਰਹਿਣੀ ਆ ਇਹ ਤਖਤਾਂ ਦਾ ਮਾਣ ਸਤਕਾਰ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣਾ। ਤੇ ਮੈਂ ਆਪ ਵੀ ਮਹਿਸੂਸ ਕਰਦਾ ਮੈਂ ਬਹੁਤ ਸਾਰਿਆਂ ਸਿੱਖ ਵਿਦਵਾਨਾਂ ਨਾਲ ਵੀ ਸੰਪਰਦਾਵਾਂ ਜਥੇਬੰਦੀਆਂ ਨਾਲ ਵੀ ਸਲਾਹ ਕੀਤੀ ਆ। ਕਿ ਹਰ ਇੱਕ ਤਖਤ ਦਾ ਜਥੇਦਾਰ ਉਹਦੇ ਕੋਲ ਦੋਹਰਾ ਚਾਰਜ ਨਹੀਂ ਕਿਤੇ ਵੀ ਹੋਊ ਦੋਹਰਾ ਚਾਰਜ ਕਹਿਣ ਤੋਂ ਭਾਵ ਬਨ ਬੈਨ ਬਨ ਪੋਸਟ ਜੇ ਜਥੇਦਾਰ ਆ ਤੇ ਉਹ ਜਥੇਦਾਰ ਹੀ ਹੋਊਗਾ ਜੇ ਉਹ ਕਿਸੇ ਦੂਸਰੇ ਥਾਂ ਦੇ ਉੱਤੇ ਬਤੌਰ ਗ੍ਰਾਂਥੀ ਆ ਤੇ ਉਹ ਫਿਰ ਇਸ ਪ੍ਰਵਿਊ ਦੇ ਵਿੱਚ ਫਾਲ ਨਹੀਂ ਕਰੂਗਾ ਬਨ ਬੈਨ ਮੰਨ ਪੋਸਟ ਇੱਕ ਸਿੰਘ ਸਹਿਬਾਨ ਜਿਹੜਾ ਉਹ ਟੈਕਸੀ ਦੀ ਅਕਾਲ ਤੱਕ ਸਾਡਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ ਤਾਕਸਰੀ ਕੇਸਗੜ ਸਾਹਿਬ ਜੀ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ। ਤਾਕਸਰੀ ਨਾਮਧਮਾ ਸਾਹਿਬ ਦਾ ਜਥੇਦਾਰ ਹੋਊਗਾ ਤੇ ਉੱਥੇ ਦਾ ਉੱਥੇ ਦਾ ਹੀ ਜਥੇਦਾਰ ਹੋਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਬੰਗਾਰਾਂ ਬਹੁਤ ਵੱਡੀਆਂ ਆ ਮੋਰੇ। ਸਮਾ ਜਿਹੜਾ ਆ ਉਹ ਵੀ ਅੱਜ ਮੈਂ ਦੇਖਦਾ ਬਹੁਤ ਟੇਡਾ ਮੇਡਾ ਚੱਲ ਰਿਹਾ। ਸੁਣਨ ਨੂੰ ਕੋਈ ਬੰਦਾ ਤਿਆਰ ਨਹੀਂ ਸੁਣਾਉਣ ਨੂੰ ਸਾਰੇ ਤਿਆਰ ਆ। ਤੇ ਮੈਂ ਆਪਣੀ ਬਚਨ ਬਾਤਾਂ ਦਰਉਣਾ ਕਿ ਮੈਂ ਸਾਰਿਆਂ ਨੂੰ ਸੁਣੂਗਾ ਸਾਰਿਆਂ ਨੂੰ ਪਿਆਰ ਸਤਿਕਾਰ ਦੇ ਨਾਲ ਉਹਨਾਂ ਦਾ ਸਤਿਕਾਰ ਵੀ ਉਹਨਾਂ ਦੀ ਜਥੇਬੰਦੀਆਂ ਦੇ ਅਨੁਕੂਲ ਕੀਤਾ ਜਾਊਗਾ ਤਾਂ ਕਿ ਜਿਹੜਾ ਸਾਡਾ ਸਮਾ ਚੱਲ ਰਿਹਾ ਇਹਦੇ ਵਿੱਚ ਇੱਕ ਸੁਰਤਾ ਦਾ ਸਬੂਤ ਦਈਏ ਦੂਸਰੀ ਮੈਂ ਇਹ ਵੀ ਤੁਹਾਡੇ মিডিਏ ਰਾਹੀਂ ਕਹਿਣਾ ਚਾਹਨਾ ਕਿ ਸਮੂਚੀਆਂ ਜਥੇਬੰਦੀਆਂ ਜਿਨ੍ਹਾਂ ਜਥੇਬੰਦੀਆਂ ਨੇ ਸਿੱਖ ਪੰਥ ਦੀਆਂ ਪਰੰਪਰਾਵਾਂ ਸਿੱਖ ਪੰਥ ਦੀਆਂ ਰੌ ਰੀਤਾਂ ਅਤੇ ਇਤਿਹਾਸ ਤੇ ਪਹਿਰਾ ਦਿੱਤਾ ਕਤਾਜਤ ਸਾਡਾ ਇਹ ਕੋਈ ਕਿ ਕਿਸੇ ਨੂੰ ਨੀਮਾ ਦਿਖਾ ਲੈਣਾ ਕਿਸੇ ਨੂੰ ਵੱਡਾ ਦਿਖਾ ਲੈਣਾ ਸੋ ਸਮੂਹਿਕ ਤੌਰ ਤੇ ਮੈਂ ਸਾਰੇ ਜਿੰਨੀਆਂ ਵੀ ਸਾਡੀਆਂ ਸਤਕਾਰਯੋਗ ਜਥੇਬੰਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਹੀ ਆਪਣਾ ਸਹਿਯੋਗ ਕਰਦੀਆਂ ਉਹ ਬਾਤ ਤੋਂ ਬਾਅਦ ਅੱਗੇ ਆਉਣ ਕਈ ਵਾਰੀ ਹਰਜਿੰਦਰ ਸਿੰਘ ਕੋਲੋਂ ਵੀ ਕੋਈ ਗਲਤੀਆਂ ਹੋ ਜਾਂਦੀਆਂ ਹੋਣਗੀਆਂ ਕਿਸੇ ਹੋਰ ਉਦੇਦਾਰ ਤੋਂ ਵੀ ਗਲਤੀਆਂ ਹੋ ਜਾਂਦੀਆਂ ਹੋਣਗੀਆਂ ਪਰ ਗਲਤੀਆਂ ਤੋਂ ਸਿੱਖਣ ਦਾ ਸਮਾਂ ਹੁੰਦਾ ਤੋਂ ਮੈਂ ਅੰਤ ਦੇ ਵਿੱਚ ਤੁਹਾਨੂੰ ਸਮੁੱਚੇ ਤੌਰ ਤੇ ਇਹ ਯਕੀਨ ਦਿਵਾਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਚੱਲਦੀ ਤੇ ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਗਾਣੇ ਸ਼ਿੰਗਾਰ ਹੁੰਦੇ ਆ ਇਹ ਜਥੇਬੰਦੀਆਂ ਸਾਡੀਆਂ ਇਹ ਸਾਡੀ ਜੋਗ ਅਗਵਾਈ ਵੀ ਕਰਦੀਆਂ ਤੇ ਸਮੇਂ-ਸਮੇਂ ਅਨੁਕੂਲ ਸਾਨੂੰ ਸੇਧ ਵੀ ਦਿੰਦੀਆਂ ਤੇ ਇਹਨਾਂ ਕੋਲੋਂ ਸੇਧ ਅਸੀਂ ਇਸੇ ਤਰ੍ਹਾਂ ਲੈਂਦੇ ਰਹਾਂਗੇ ਸੋ ਗੁਰੂ ਕਿਰਪਾ ਕਰੇ ਬਾਖਸ਼ਿਸ਼ ਕਰੇ ਇੱਕ ਜੋਟਦਾ ਦਾ ਸਾਰਾ ਕੌਮ ਸਬੂਤ ਦੇਵੇ ਤੇ ਇੱਕ ਲੜੀ ਦੇ ਵਿੱਚ ਪਰੋ ਹੋਈਏ ਮੈਂ ਇਹ ਵੀ ਮਹਿਸੂਸ ਕਰਦਾ ਕਿ ਕਈ ਵਾਰੀ ਜਿੱਲੇ ਅਸੀਂ ਤਾਕਤ ਸਹਿਬਾਨਾਂ ਦੇ ਜ਼ਿਲ੍ਹੇਦਾਰ ਸਹਿਬਾਨਾਂ ਦੀ ਰੁਕਸਤੀ ਕਰਦੇ ਆਂ ਉਹਨਾਂ ਨੂੰ ਵਧਾਈ ਕੀ ਦਿੰਨੇ ਆ ਤੇ ਉਸ ਵੇਲੇ ਜੋ ਪ੍ਰੋਪਰ ਜਿੱਲੇ ਤਾਜ ਪੂਛੀ ਕਰਦੇ ਆਂ ਤੇ ਉਸ ਵੇਲੇ ਤਾਜ ਪੂਛੀ ਵੇਲੇ ਸਾਰੀਆਂ ਸੰਪਰਦਾਵਾਂ ਉਹ ਸਾਰੀਆਂ ਦਸਤਾਰਾਂ ਭੇਟ ਕਰਦੀਆਂ ਆਦਬ ਸਤਕਾਰ ਦਿੰਦੀਆਂ ਤੇ ਪਿਛਲੇ ਦਿਨੀ ਵੀ ਜਿਹੜੇ ਸਾਡੇ ਸਿੰਘ ਸਹਿਬਾਨਾਂ ਨੂੰ ਵਧਾਈਗੀ ਦਿੱਤੀ ਗਈ ਉਹਨਾਂ ਨੂੰ ਵੀ ਮੈਂ ਚਾਹਨਾ ਕਿ ਚੰਗੇ ਢੰਗ ਦੇ ਨਾਲ ਸਿੱਖ ਪੰਥ ਦੀ ਇੱਕ ਪਰੰਪਰਾ ਜਿਹੜੀ ਬਲੱਖਣ ਪਰੰਪਰਾ ਸਾਡੀ ਰਹੀ ਆ ਕਿ ਸਤਕਾਰ ਤੇ ਆਦਬ ਭੇਟ ਕਰਨਾ ਉਹਨਾਂ ਦੀਆਂ ਸੁਭਾਵਾਂ ਦਾ ਵੀ ਸਤਕਾਰ ਕਰਨਾ ਤੇ ਸਤਕਾਰ ਦੇ ਨਾਲ ਸਤਕਾਰ ਭੇਟ ਵੀ ਕਰਨਾ ਤੇ ਉਹਨਾਂ ਨੂੰ ਵੀ ਚੰਗੇ ਢੰਗ ਦੇ ਨਾਲ ਜਿਹੜਾ ਆ ਉਹ ਸਤਕਾਰ ਜਿਹੜਾ ਆ ਉਹ ਭੇਟ ਕੀਤਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ